ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਦੋ ਵਹਿੜਾਂ ਸੇਲ ਲਈ ਲੈ ਕੇ ਆਇਆ। ਜਿਹਦੇ ਵਿੱਚ ਦੇਖ ਸਕਦੇ ਤੁਸੀਂ ਵੀਰ ਜੀ, ਇੱਕ ਤਾਂ HF cross 'ਚ ਆ ਗਈ, ਇੱਕ ਫਾਰਮ ਵਾਲੀ ਵੱਡੇ ਕੱਦ ਕਾਠ ਦੀ ਵਹਿੜ ਆ, ਦੇਖ ਸਕਦੇ ਹੋ। ਤੀਜਾ ਸੂਆ ਸੂੰਦੀ ਆ, ਤੀਜਾ ਸੂਆ ਸੂੰਦੀ ਆ। ਮੰਨ ਕੇ ਚਲੋ ਸੂਣ ਦੇ ਵਿੱਚ ਇਹਦੇ 9 ਤੋਂ 10 ਦਿਨ ਬਾਕੀ ਪਏ ਆ। ਫੁੱਲ ਹਾਈਟ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਆ ਫਾਰਮ ਵਾਲਾ ਟੈਗ ਵੀ ਦੇਖ ਸਕਦੇ ਹੋ ਤੁਸੀਂ। ਬਾਕੀ ਜੇ ਗੱਲ ਕਰੀਏ ਅਡਰ ਦੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਹਾਈਟ ਫੁੱਲ ਆ ਗਈ, ਫਿਕਸ ਜੇ ਹਵਾਨੇ ਦੀ ਵਹਿੜ ਆ ਗਈ। ਤੇ ਸੂਣ ਵਿੱਚ ਇਹਦੇ ਬਾਈ ਇਹ 10 ਤੋਂ 12 ਦਿਨ ਬਾਕੀ ਪਏ ਆ। ਤੇ ਜੇ ਗੱਲ ਕਰੀਏ ਦੁੱਧ ਕਪੈਸਿਟੀ ਦੀ, ਬਾਈ ਜੀ ਨੇ ਦੂਜੇ ਸੂਏ ਦੁੱਧ ਦਿੱਤਾ 34 35 ਕਿਲੋ, ਯਾਨੀ ਕਿ 35 ਤੋਂ ਪਲੱਸ ਦੁੱਧ ਕੱਢੂਗੀ। ਫੁੱਲ ਹਾਈਟ 'ਚ ਆ, ਅਡਰ ਦੇਖ ਲਓ ਬਹੁਤ ਸੋਹਣਾ। ਤੇ ਬਾਕੀ 9-10 ਦਿਨਾਂ ਨੂੰ ਅਡਰ ਨੇ ਹੋਰ ਵੀ ਕਰਮ ਵਾਲੀ ਨੇ ਬਹੁਤ ਸੋਹਣਾ ਬਣਾ ਕੇ ਸੂਣਾ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ, ਤੇ ਰੇਟ ਇਹਦਾ ਨਾਰਮਲ ਹੀ ਹੋਊਗਾ ਫੋਨ ਤੇ। ਅੱਗੇ 2 ਨੰਬਰ ਤੇ ਚੈੱਕ ਕਰ ਸਕਦੇ ਆ ਬਾਈ ਜੀ, ਤੀਜਾ ਸੂਆ ਹੀ ਇਹ ਸੂੰਦੀ ਆ। ਸੂਣ ਦੇ ਵਿੱਚ ਇਹਦੇ 9 ਤੋਂ 10 ਦਿਨ ਹਜੇ ਬਾਕੀ ਪਏ ਆ। ਅਡਰ ਦੇਖ ਸਕਦੇ ਆ ਇਹਦਾ ਵੀ ਬਹੁਤ ਸੋਹਣਾ, ਹਵਾਨੇ 'ਚ ਵਲ ਢਿੱਲਾਂ ਬਹੁਤ ਪਈਆਂ। ਫੇਸ ਬਿਊਟੀ ਚੈੱਕ ਕਰ ਲਓ ਥੋੜ੍ਹੀ ਜਿਹੀ, HF cross 'ਚ ਪੈ ਜਾਂਦੀ ਆ। ਥਣ ਬਹੁਤ ਸੋਹਣਾ ਲੱਗਿਆ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗਿਆ। ਲੇਵੇ ਤੇ ਮਿਲਕ ਵੇਨ ਚੈੱਕ ਕਰ ਲਓ। ਬਾਕੀ ਹਾਈਟ ਫੁੱਲ ਆ ਇਹਦੀ ਵੀ। ਤੇ ਇਹਦਾ ਵੀ ਰੇਟ ਫੋਨ ਤੇ, ਦੁੱਧ ਬਾਈ ਜੀ 20 ਕਿਲੋ ਚਵਾ ਦੂਗੀ ਇਹ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੈ ਤਾਂ ਵੀ ਫੋਨ ਤੇ ਸੰਪਰਕ ਕਰ ਲਿਓ। ਰੇਟ ਇਹਦਾ ਵੀ ਨਾਰਮਲ ਹੀ ਹੋਊਗਾ। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਦੋ ਵਹਿੜਾਂ ਸੇਲ ਲਈ ਲੈ ਕੇ ਆਇਆ ਸੀ। ਦੋਨਾਂ ਬਾਰੇ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਦਿੱਤੀ। ਜੇ ਮੇਰੇ ਕਿਸੇ ਵੀ ਵੀਰ ਨੂੰ ਕੋਈ ਵੀ ਦੋਨਾਂ 'ਚ ਨਗ ਪਸੰਦ ਆਉਂਦਾ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਹੈਗਾ 8699099728। ਤੇ ਰੂਟੀਨ ਦੇ ਵਿੱਚ ਮੇਰੀ ਵੀਰਾਂ ਦੇ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ।